ਕੈਲੀਫੋਰਨੀਆ ਦੇ ਵਿੱਚ ਬਹੁਤ ਸਾਰੀਆਂ ਕਾਰ ਕੰਪਨੀਆਂ ਇਕੱਠੀਆਂ ਹੋਈਆਂ ਤੇ ਇਹ ਇਲੈਕਟ੍ਰਿਕ ਵਹੀਕਲ ਬਾਰੇ ਰੌਲਾ ਪਾ ਰਹੀਆਂ। ਬਹੁਤ ਸਾਰੀਆਂ ਕਾਰ ਕੰਪਨੀਆਂ ਇਨਵੈਸਟ ਕਰ ਰਹੀਆਂ। ਇਸ ਵੇਲੇ ਆਪਾਂ ਜਾਣਦੇ ਹਾਂ ਕਿ ਇਲੈਕਟ੍ਰਿਕ ਵਹੀਕਲਸ ਦੇ ਵਿੱਚ, EVs ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਹਾਂ, ਪਰ ਉਹਨਾਂ ਦੀ ਚਿੰਤਾ ਕੈਲੀਫੋਰਨੀਆ ਦੇ ਇਸ ਪਲਾਨ ਦੇ ਉੱਤੇ ਆ, ਜਿਸ ਪਲਾਨ ਦੇ ਤਹਿਤ ਇਹ ਕਿਹਾ ਗਿਆ ਕਿ ਨਵੀਆਂ ਗੈਸ ਵਾਲੀਆਂ ਕਾਰਾਂ, ਆਹ ਪੈਟਰੋਲ ਵਾਲੀਆਂ ਕਾਰਾਂ ਦੀ ਸੇਲ 2035 ਤੱਕ BAN ਕਰ ਦੇਣੀ। 25 ਆ ਗਿਆ, 10 ਸਾਲ ਰਹਿ ਗਏ। ਹੁਣ ਇਹਦਾ ਮਤਲਬ ਇਹ ਆ ਕਿ ਕਾਰਾਂ ਵਿਕਣੀਆਂ ਬੰਦ ਹੋ ਜਾਣੀਆਂ ਉਦੋਂ, ਮਤਲਬ ਸੇਲ BAN ਹੋ ਜਾਣੀ। ਇਹ ਨਹੀਂ ਕਿ 35 ਤੋਂ ਬਾਅਦ ਗੈਸ ਵਾਲੀਆਂ ਕਾਰਾਂ ਬੰਦ ਹੋ ਜਾਣੀਆਂ। ਨਵੀਂ ਜਿਹੜੀ ਵੀ ਕਾਰ ਆਊਗੀ 35 ਤੋਂ ਬਾਅਦ ਕੈਲੀਫੋਰਨੀਆ ਦੇ ਵਿੱਚ, ਉਹ ਇਲੈਕਟ੍ਰਿਕ ਹੋਊਗੀ, ਉਹ ਗੈਸ ਵਾਲੀ ਨਹੀਂ ਵਿਕਣੀ। ਹੁਣ ਜਿਹੜਾ ਇਹ ਇਨੀਸ਼ੀਏਟਿਵ ਆ, ਇਹਨੂੰ ਇੱਕ ਐਡਵਾਂਸਡ ਕਲੀਨ ਕਾਰਜ਼ 2 ਰੈਗੂਲੇਸ਼ਨ ਕਿਹਾ ਜਾਂਦਾ ਆ। ਇਹ ਕਹਿੰਦਾ ਆ ਕਿ ਜਿਹੜੇ ਵੀ ਨਵੀਆਂ ਪੈਸੰਜਰਸ ਕਾਰ, ਚਾਹੇ ਟਰੱਕ ਆ ਚਾਹੇ SUVs ਆ, ਕੈਲੀਫੋਰਨੀਆ ਦੇ ਵਿੱਚ ਵੇਚੇ ਜਾਣੇ ਆ, ਜ਼ੀਰੋ ਐਮਿਸ਼ਨ ਵਹੀਕਲਸ ਹੋਣਗੇ 2035 ਤੱਕ। ਜਿਹੜੇ ਵੱਡੇ ਕਾਰ ਮੇਕਰ ਨੇ, ਉਹਨਾਂ ਨੂੰ ਇੱਕ ਉਹਨਾਂ ਨੇ ਯੂਨੀਅਨ ਕਹਿ ਲਓ ਜਾਂ ਉਹਨਾਂ ਦਾ ਸੰਸਥਾ ਕਹਿ ਲਓ, ਉਹਨੂੰ ਇਹ ਕਹਿੰਦੇ ਆ ਅਲਾਇੰਸ ਫॉर ਆਟੋਮੋਟਿਵ ਇਨੋਵੇਸ਼ਨ, AAI। ਇਹਦੇ 'ਚ ਫੋਰਡ ਵੀ ਆ, ਜਨਰਲ ਮੋਟਰਸ ਵੀ ਆ, ਇਹਦੇ 'ਚ ਸਟੈਲੈਂਟਿਸ ਵੀ ਆ, ਇਹਦੇ 'ਚ ਜਿਹੜੀ ਫੇਰ ਟੋਇਟਾ ਵੀ ਆ, ਫੋਕਸਵੈਗਨ ਆ ਤੇ ਹੁੰਡਾਈ ਆ। ਇਹ ਕਾਂਗਰਸ ਨੂੰ ਉਹਨਾਂ ਨੇ ਚਿੱਠੀ ਲਿਖੀ ਆ, ਖਾਸ ਕਰ ਹਾਊਸ ਆਫ ਰਿਪਰੈਜ਼ੈਂਟੇਟਿਵ ਨੂੰ, ਤੁਸੀਂ ਕੈਲੀਫੋਰਨੀਆ ਦੇ ਪਲਾਨ ਨੂੰ ਬਲੌਕ ਕਰ ਦਿਓ, ਇਸ ਪਲਾਨ ਨੂੰ ਰੋਕ ਦਿਓ। ਦਲੀਲ ਇਹ ਦਿੱਤੀ ਆ ਕਿ ਇਹਦੇ ਨਾਲ ਜਿਹੜਾ ਆਹ ਸੇਲ ਤੇ ਇਨਫਰਾਸਟ੍ਰਕਚਰ ਆ, ਇਨਫੀਜ਼ੀਬਲ ਆ, ਇਹ ਹੋ ਨਹੀਂ ਸਕਦਾ। ਕਿ ਇਹਦੇ ਨਾਲ ਹੋਊਗਾ ਕੀ, ਜੇ ਤੁਸੀਂ ਇਹ ਕਾਰਾਂ ਬੰਦ ਕਰ ਦਿੱਤੀਆਂ 35 ਤੋਂ ਬਾਅਦ? ਹੁਣ ਜੇ 35 ਦੇ ਵਿੱਚ ਨਵੀਆਂ ਕਾਰਾਂ ਦੀ ਸੇਲ ਨਹੀਂ ਹੋਣੀ ਤੇ ਲੋਕ ਬਣਾਉਣੀਆਂ ਬੰਦ ਕਰਨਗੇ ਪਹਿਲਾਂ। ਜਦੋਂ ਬੰਦ ਕਰਨਗੇ, ਇਹ ਕਾਰਾਂ ਵਿਕਣੀਆਂ ਵੀ ਬੰਦ ਹੋਣਗੀਆਂ। ਕਿਉਂ ਕੋਈ ਲਊਗਾ ਕਾਰ ਜਿਹੜੀ 35 ਤੋਂ ਬਾਅਦ ਨਵੀਂ ਬਣਨੀ ਨਹੀਂ, ਜਿਹਦੀ ਵੈਲਿਊ ਘਟ ਜਾਣੀ? ਸੋ ਇਹਨਾਂ ਨੇ ਹੁਣ ਇਹ ਕਿਹਾ ਆ ਕਿ ਸਾਨੂੰ ਇਸ ਪਲਾਨ ਨੂੰ ਜਿਹੜਾ ਬੰਦ ਕਰੋ, ਇਹ ਪਲਾਨ ਸਾਨੂੰ ਨਹੀਂ ਚਾਹੀਦਾ, ਇਹਦਾ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ। ਔਰ ਜਿਹੜੇ ਹੋਊਗਾ ਕੀ, ਉਹ ਕਹਿੰਦੇ ਵਹੀਕਲ ਘਟ ਜਾਣੇ ਆ, ਕੀਮਤਾਂ ਵੱਧ ਜਾਣੀਆਂ। US house of representative ਨੇ ਇਹਦੇ ਉੱਤੇ ਹੁਣ ਜਿਹੜਾ ਰਿਪਬਲਿਕਨ ਪ੍ਰਪੋਜ਼ਲ ਆ, ਇਹਨੂੰ ਓਵਰਟਰਨ ਕਰਨ ਦੇ ਲਈ ਇਹਦੇ ਉੱਤੇ ਇਹਨਾਂ ਨੇ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਅਪਰੂਵਲ ਦਿੱਤੀ ਸੀਗੀ ਕਿ ਕੈਲੀਫੋਰਨੀਆ ਦੇ ਇਸ ਪਲਾਨ ਨੂੰ। ਸੋ ਜਿਹੜਾ ਵੇਵੀਅਰ ਆ ਐਨਵਾਇਰਮੈਂਟਲ ਪ੍ਰੋਟੈਕਸ਼ਨ ਐਕਟ ਦੁਆਰਾ, ਉਹ ਜਿਹੜਾ ਵੇਵੀਅਰ ਆ, ਉਹਨੂੰ ਕਿਹਾ ਗਿਆ ਇਹਨਾਂ ਨੇ ਕਿ ਜਿਹਦੇ ਵਿੱਚ 80% ਨਵੇਂ ਵਹੀਕਲ ਜਿਹੜੇ ਆ ਕੈਲੀਫੋਰਨੀਆ ਦੇ ਵਿੱਚ 2035 ਦੇ ਵਿੱਚ ਉਹ ਹੋਣਗੇ ਤੇ ਇਹੀ ਫਿਰ ਅਗਲੀਆਂ 11 ਸਟੇਟਾਂ ਦੁਆਰਾ ਅਡਾਪਟ ਕੀਤਾ ਜਾਣਾ। ਕਾਰਾਂ ਇਲੈਕਟ੍ਰਿਕ ਹੋ ਜਾਣੀਆਂ ਇੱਕ ਦਿਨ ਸਾਰੀਆਂ, ਪਤਾ ਆ, ਪਰ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਲੱਗਦਾ ਕਿ ਪਲਾਨ ਫੀਜ਼ੀਬਲ ਨਹੀਂ, ਤੇਜ਼ੀ ਆ। ਇਹਦੇ ਉੱਤੇ ਇਹਨਾਂ ਨੇ ਹੁਣ ਕਾਂਗਰਸ ਨੂੰ ਲੈਟਰ ਲਿਖੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਇਹਦੇ ਉੱਤੇ ਫੈਸਲਾ ਕਰੂਗੀ ਕਿ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ।